ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਇੱਕ ਵਾਰੀ ਬੰਨ੍ਹ ਤੋਂ ਇਕੱਠੇ ਹੋਏ ਆ, ਸਾਰੀ ਟੀਮ ਨਾਲ ਲੈ ਕੇ। ਟਰੈਕਟਰ ਟਰਾਲੀਆਂ ਪਹੁੰਚ ਚੁੱਕੇ ਆ ਜੀ। ਬਸ ਮਿੱਟੀ ਦੀ ਸੇਵਾ ਸ਼ੁਰੂ ਕਰ ਰਹੇ ਆ ਹੁਣ। ਤੇ ਪਾਣੀ ਦਾ ਲੈਵਲ ਕਾਫੀ ਘਟ ਚੁੱਕਾ, ਤੁਸੀਂ ਦੇਖ ਸਕਦੇ ਆ। ਰਾਤੀਂ ਆਹ ਨਾਲ ਲੱਗਾ ਸੀ ਨਿਸ਼ਾਨੀਆਂ ਦੇ, ਤੇ ਹੁਣ ਕਾਫੀ ਘਟ ਚੁੱਕਾ ਆ। ਕਹਿੰਦੇ ਆ ਕਿ ਪਾਣੀ ਹੋਰ ਛੱਡਿਆ, ਬਾਕੀ ਦੇਖਦੇ ਆ ਕਿੰਨਾ ਕੁ ਪਾਣੀ ਹੋਰ ਆਊਗਾ। ਸਤਲੁਜ ਦਰਿਆ, ਰਾਜੇਵਾਲ, ਤੂਸੀ ਬੰਨ੍ਹ, ਸ਼ਾਹਕੋਟ। ਤੇ ਟਰੈਕਟਰ ਟਰਾਲੀਆਂ ਕਾਫੀ ਪਹੁੰਚ ਚੁੱਕੀਆਂ ਵਾ। ਇੱਕ ਆਹ ਖੜ੍ਹੀ, ਇੱਕ ਮਗਰ ਖੜ੍ਹੀਆਂ, ਝਾੜੀਆਂ ਦਾ ਕਰਕੇ ਦਿਖਦੀਆਂ ਨਹੀਂ ਹੋਣੀਆਂ। ਸੋ ਹੁਣ ਆਪਾਂ ਆਹ ਸਾਰੀ ਟੀਮ ਸਾਡੀ ਪਹੁੰਚੀ ਹੋਈ ਹੈ ਇੱਥੇ। ਆਹ ਸਾਡੇ ਭਲਵਾਨ ਸਾਹਿਬ ਇੱਥੇ ਪਹੁੰਚੇ ਹੋਏ ਆ। ਆਹ ਕੁਛ ਉਸ ਦਿਨ ਮਿੱਟੀ ਪਾਈ ਸੀਗੀ ਤੇ ਅੱਜ ਕਹਿੰਦੇ ਹੋਰ ਪਾ ਦਿੰਦੇ ਆ ਮਿੱਟੀ, ਬੰਨ੍ਹ ਥੋੜ੍ਹਾ ਮਜ਼ਬੂਤ ਹੋ ਜਾਊਗਾ। ਸੋ ਸਾਰੇ ਵੀਰ ਭਰਾ ਸਾਥ ਦਿੰਦੇ ਆ ਪਿੰਡ ਵਾਲੇ, ਤਹਿ ਦਿਲੋਂ ਧੰਨਵਾਦੀ ਆ ਸਾਰਿਆਂ ਦੇ।
ਇਹ ਆਉਣਾ ਆਪਾਂ ਲਾ ਲਓ ਹਿਸਾਬ, ਅੱਠ ਟਰੈਕਟਰ ਵਾ, ਅੱਠ ਹੋ ਗਏ ਆਪਣੇ ਕੋਲ।
ਇਹ ਵੀ ਨਹੀਂ ਕਿ ਹਰ ਚੀਜ਼ ਸੌਖੀ ਮਿਲ ਜਾਵੇ, ਸਾਡੀ ਕਿੰਨੀਆਂ।
ਇਹ ਤੁਸੀਂ ਦੇਖ ਸਕਦੇ ਜੀ, JCB ਲੱਗੀ ਹੋਈ, ਟਰਾਲੀ ਭਰ ਕੇ ਜਾ ਚੁੱਕੀ ਆ ਤੇ ਲਗਾਤਾਰ ਟਰਾਲੀਆਂ ਮਗਰੋਂ ਆ ਰਹੀਆਂ ਹਨ। ਤੇ ਟਰਾਲੀਆਂ ਨੂੰ ਪਹਿਲਾਂ ਸਿੱਧਾ ਭੇਜਿਆ ਗਿਆ, ਉੱਪਰੋਂ ਯੂ ਟਰਨ ਲੈ ਕੇ ਇੱਕ ਲਾਈਨ ਵਿੱਚ ਖੜ੍ਹ ਜਾਂਦੀਆਂ ਟਰਾਲੀਆਂ ਤੇ ਆਪਣੀ ਵਾਰੀ ਸਿਰ ਟਰਾਲੀਆਂ ਅੱਗੇ ਦੀ ਅੱਗੇ ਭਰੀ ਜਾਂਦੀਆਂ ਤੇ ਫਿਰ ਬੰਨ੍ਹ ਤੇ ਜਾਂਦੀਆਂ ਅਨਲੋਡ ਹੋਣ ਲਈ, ਫਿਰ ਤੋਂ ਦੁਬਾਰਾ ਆਉਂਦੀਆਂ ਟਰਾਲੀਆਂ ਤੇ ਲਗਾਤਾਰ ਹੀ ਇੱਦਾਂ ਕੰਮ ਚੱਲਦਾ ਰਹਿੰਦਾ ਸਾਰੀ ਦਿਹਾੜੀ। ਸੋ ਸਾਰਿਆਂ ਦਾ ਬਹੁਤ ਸਹਿਯੋਗ ਆ ਇੱਥੇ, ਸਾਰੇ ਨਗਰ ਦਾ, ਜੋ ਇਸ ਬੰਨ੍ਹ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਆ ਦਿਨ ਰਾਤ। 3-4 ਦਿਨ ਹੋ ਗਏ ਜੀ, ਲਗਾਤਾਰ ਸੇਵਾ ਚੱਲ ਰਹੀ ਆ ਬੰਨ੍ਹ ਤੇ ਮਿੱਟੀ ਪਾਉਣ ਦੀ। ਪਾਣੀ ਕਦੇ ਵੱਧ ਜਾਂਦਾ ਹੈ, ਕਦੇ ਘਟ ਜਾਂਦਾ। ਅੱਜ ਥੋੜ੍ਹਾ ਕਾਫੀ ਘਟਿਆ ਹੋਇਆ ਜੀ, ਕਿਉਂਕਿ ਪਿੱਛੇ ਲੁਧਿਆਣੇ ਬੰਨ੍ਹ ਟੁੱਟ ਚੁੱਕਾ ਤੇ ਉਹਦਾ ਕਰਕੇ ਥੋੜ੍ਹਾ ਜਿਹਾ ਪਾਣੀ ਘਟਿਆ ਹੋਇਆ। ਤੇ ਆਹ ਤੁਸੀਂ ਦੇਖ ਸਕਦੇ ਆ ਜੀ, ਟਰਾਲੀਆਂ ਲਗਾਤਾਰ ਆਪਣਾ ਕੰਮ ਕਰੀ ਜਾਂਦੀਆਂ, ਸੇਵਾਦਾਰ ਸੇਵਾ ਕਰੀ ਜਾਂਦੇ ਆ ਜੀ ਬੰਨ੍ਹ ਨੂੰ ਮਜ਼ਬੂਤ ਬਣਾਉਣ ਵਾਸਤੇ। ਤੇ ਇਹ ਲਾਈਨ ਵਿੱਚ ਖੜ੍ਹੀਆਂ ਟਰਾਲੀਆਂ, ਜਿੱਦਾਂ ਜਿੱਦਾਂ ਵਾਰੀ ਆਈ ਜਾਊਗੀ, ਉੱਦਾਂ ਉੱਦਾਂ ਭਰੀ ਜਾਣਗੇ ਜੀ। ਇਹ ਸਾਡੇ ਔਰ ਟਰਾਲੀਆਂ ਦੀ ਗਿਣਤੀ ਕਰ ਲਓ ਜੀ, ਕਿੰਨੀਆਂ ਪਹੁੰਚ ਚੁੱਕੀਆਂ ਖਾਲੀਆਂ ਹੋ ਕੇ, ਤੁਰੀਆਂ ਆਉਂਦੀਆਂ, ਤੁਰੀਆਂ ਜਾਂਦੀਆਂ, ਟਰਾਲੀਆਂ ਭਰੀਆਂ ਜਾ ਰਹੀਆਂ ਇੱਧਰ ਲਗਾਤਾਰ। ਦੋ JCB ਲੱਗੀਆਂ ਹੋਈਆਂ, ਕੁਛ ਟਰਾਲੀਆਂ ਇਸ ਸਾਈਡ ਜਾ ਰਹੀਆਂ ਜੀ ਤੇ ਕੁਛ ਟਰਾਲੀਆਂ ਭਰ ਕੇ ਇੱਧਰਲੀ ਸਾਈਡ ਜਾ ਰਹੀਆਂ ਤਾਂ ਜੋ ਦੋਵੇਂ ਪਾਸੇ ਮਾਰ ਨਾ ਪਵੇ ਬੰਨ੍ਹ ਨੂੰ। ਹੈਲੋ। ਆਹ ਤੁਸੀਂ ਦੇਖ ਸਕਦੇ ਆ, ਟਰਾਲੀਆਂ ਦੀ ਲਗਾਤਾਰ ਸੇਵਾ ਚੱਲ ਰਹੀ ਆ। ਟਰਾਲੀਆਂ ਭਰੀਆਂ ਜਾਂਦੀਆਂ ਜੀ ਬੰਨ੍ਹ ਤੇ ਪਾਉਣ ਵਾਸਤੇ, ਬੰਨ੍ਹ ਨੂੰ ਉੱਚਾ ਕਰਨ ਲਈ। ਕੁਛ ਟਰਾਲੀਆਂ ਇੱਧਰਲੀ ਸਾਈਡ ਜਾ ਰਹੀਆਂ ਤੇ ਕੁਛ ਟਰਾਲੀਆਂ ਇੱਧਰਲੀ ਸਾਈਡ ਜਾ ਰਹੀਆਂ। ਬੰਨ੍ਹ ਦੀ ਮਜ਼ਬੂਤੀ ਵਾਸਤੇ ਕੰਮ ਚੱਲ ਰਿਹਾ, ਲੋਕਾਂ ਵੱਲੋਂ ਆਪ ਮੁਹਾਰੇ ਹੋ ਕੇ ਲੱਗੇ ਹੋਏ ਆ ਲੋਕ। ਪ੍ਰਸ਼ਾਸਨ ਦਾ ਵੀ ਸਹਿਯੋਗ ਹੈਗਾ, ਬਟ ਓਨਾ ਨਹੀਂ ਹੈਗਾ ਜਿੰਨਾ ਚਾਹੀਦਾ। ਭਾਈ ਅਸੀਂ ਖੜ੍ਹੇ ਹਾਂ ਜਿੱਥੇ ਨਵਾਂ ਪੁਲ ਬਣ ਰਿਹਾ, ਭਾਰਤਮਾਲਾ ਰੋਡ। ਆਉਂਦੇ ਆਉਂਦੇ ਦੇਖੋ ਜੀ ਤੁਸੀਂ, ਟਰੈਕਟਰ ਖੁੱਭ ਗਿਆ ਸੀਗਾ ਤੇ ਇੱਕ ਟਰੈਕਟਰ ਮੂਹਰੇ ਪਾਇਆ ਤੇ ਇੱਕ ਟਰੈਕਟਰ ਹੀ ਮਗਰ ਉਹ ਜ਼ੋਰ ਲਾਉਂਦਾ ਸੀਗਾ ਤੇ ਬੜੇ ਔਖਾ ਟਰੈਕਟਰ ਨਿਕਲਿਆ ਇਹ। ਸੋ ਅਸੀਂ ਖੁਦ ਨਾਲ ਲੱਗੇ, ਹੈਲਪ ਕਰਾਈ, ਟੋਚਨ ਪਾਇਆ ਤੇ ਟਰੈਕਟਰ ਨੂੰ ਪਾਸੇ ਕੀਤਾ ਤੇ ਅਗਲੀ ਟਰਾਲੀ ਆਈ।
ਆਹ ਦੇਖ ਲਓ ਜੀ, ਝੋਨਾ ਮਰ ਗਿਆ ਇੱਥੇ, ਪਾਣੀ ਬਹੁਤ ਆਇਆ ਹੈਗਾ। ਤੁਸੀਂ ਦੇਖ ਰਹੇ ਹੋ ਜੀ ਆਜ ਤੱਕ ਦੀ ਨਿਊਜ਼, ਉਹ ਝੋਨਾ ਮਰ ਗਿਆ।
ਇੱਧਰ ਠੁੱਕੀ ਖੜ੍ਹੀ ਆ ਰਾਂਦ ਟਰਾਲੀਆਂ ਤੋਂ। ਸਮੋਸੇ ਵੀ ਆ ਗਏ, ਲੱਭੂ ਸਾਡਾ ਪ੍ਰਧਾਨ ਸਾਹਿਬ ਲੈ ਕੇ। ਕੋਲਡ ਡਰਿੰਕ, ਸਮੋਸੇ, ਅਟੁੱਟ ਲੰਗਰ, ਬੰਨ੍ਹ ਤੇ ਸੇਵਾ ਚੱਲਦੀ ਆ ਜੀ।
ਉਹ ਇੱਥੇ ਕਹੀ ਤੇ ਗਿਆ ਆ, ਕਹਿੰਦਾ ਤੁਸੀਂ ਦੱਸ ਲਓ, ਤੁਸੀਂ ਕਰ ਲਓ, ਉਹ ਤੁਹਾਡੀ ਗੱਲ ਹੋਰ ਆ।
ਤੇ ਹੋਰ ਆ ਤੇ ਪੈਸੇ ਤਾਂ ਅਸੀਂ ਦੇਣੇ ਆ, ਹੋਰ ਕੀ ਹੋਰ ਆ।
ਇੱਥੇ।